PB Today channel ਤੇ ਤੁਹਾਡਾ ਸਵਾਗਤ ਹੈ। Phillaur ਅਧੀਨ ਪੈਂਦੇ ਗੰਨਾ ਪਿੰਡ ਵਿਖੇ ਜਿੱਥੇ ਪੰਚਾਇਤੀ ਜ਼ਮੀਨ ਉੱਤੇ ਉਸਾਰੇ ਕਮਰੇ ਨੂੰ ਛੁਡਵਾਇਆ ਗਿਆ, ਉੱਥੇ ਹੀ ਇਸ ਕਮਰੇ ਦੇ ਨਾਲ ਵਾਧੂ ਪਈ ਥਾਂ ਉੱਤੇ ਕੀਤੇ ਕਬਜ਼ੇ ਨੂੰ ਵੀ ਹਟਾਇਆ ਗਿਆ। ਇਸ ਸਬੰਧੀ ਜਾਣਕਾਰੀ ਦਿੰਦਿਆਂ ਐਸਐਸਪੀ ਹਰਵਿੰਦਰ ਸਿੰਘ ਵਿਰਕ ਨੇ ਦੱਸਿਆ ਕਿ ਨਸ਼ਾ ਤਸਕਰ ਔਰਤ ਦੇਸੋ ਪਤਨੀ ਕੁਲਦੀਪ ਕੁਮਾਰ ਵਾਸੀ ਗੰਨਾ ਪਿੰਡ ਖਿਲਾਫ ਨਸ਼ਿਆਂ ਸਬੰਧੀ ਤਿੰਨ ਮਾਮਲੇ ਦਰਜ ਹਨ, ਜਿਸ ਨੂੰ ਸਜ਼ਾ ਵੀ ਹੋ ਚੁੱਕੀ ਹੈ। ਐਸਐਸਪੀ ਨੇ ਦੱਸਿਆ ਕਿ ਪਿੰਡ ਦੀ ਕਰੀਬ 8 ਮਰਲੇ ਜ਼ਮੀਨ ਉੱਤੇ ਇਸ ਔਰਤ ਵੱਲੋਂ ਕਬਜ਼ਾ ਕਰਕੇ ਉਸ ਵਿੱਚ ਇੱਕ ਕਮਰੇ ਦੀ ਉਸਾਰੀ ਵੀ ਕੀਤੀ ਗਈ ਸੀ ਅਤੇ ਉਕਤ ਕਮਰੇ ਨੂੰ ਪੰਚਾਇਤ ਵਿਭਾਗ ਦੇ ਹਵਾਲੇ ਕਰ ਦਿੱਤਾ ਗਿਆ ਹੈ। ਇਸ ਮੌਕੇ ਐਸਪੀ ਹੈੱਡਕੁਆਰਟਰ ਪਰਮਿੰਦਰ ਸਿੰਘ ਹੀਰ ਨੇ ਦੱਸਿਆ ਕਿ ਗੈਰ ਕਾਨੂੰਨੀ ਤੌਰ ਤੇ ਉਸਾਰੇ ਗਏ ਕਮਰੇ ਵਿੱਚ ਹੁਣ ਪੰਚਾਇਤ ਵੱਲੋਂ ਨੌਜਵਾਨਾਂ ਲਈ ਜਿੰਮ ਬਣਾਇਆ ਜਾਵੇਗਾ। ਤੁਸੀਂ ਦੇਖ ਰਹੇ ਹੋ ਸੀਨੀਅਰ ਸਟਾਫ ਰਿਪੋਰਟਰ ਸੁਸ਼ੀਲ ਅਹੂਜਾ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਆ, ਉਸ ਵਿੱਚ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਵਿੰਦਰ ਸਿੰਘ ਵਿਰਕ ਵੱਲੋਂ ਨਸ਼ਿਆਂ ਵਿਰੁੱਧ ਤੇ ਮਾੜੇ ਅਨਸਰਾਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਉਹਨੂੰ ਉਸ ਸਮੇਂ ਸਫਲਤਾ ਮਿਲੀ ਜਿਸ ਸਮੇਂ ਇੰਸਪੈਕਟਰ ਸੰਜੀਵ ਕਪੂਰ ਅਤੇ ਉਸ ਦੀ ਟੀਮ ਵੱਲੋਂ ਇੱਕ ਜਗ੍ਹਾ ਜਿਹੜੀ ਸੀ, ਇਹ ਪੰਚਾਇਤ ਦੀ ਕੰਪਲੇਂਟ ਦੇ ਉੱਤੇ ਕਰੀਬ ਇਹ 8 ਕੁ ਮਰਲੇ ਦੇ ਵਿੱਚ ਜਗ੍ਹਾ ਹੈਗੀ ਆ, ਜਿਹਦੇ ਵਿੱਚ ਪੰਚਾਇਤ ਵੱਲੋਂ ਇੱਕ ਕਮਰਾ ਕੰਸਟਰਕਸ਼ਨ ਕੀਤਾ ਗਿਆ ਤੇ ਉਸ ਤੋਂ ਬਿਨਾਂ ਜਿਹੜੀ 6-7 ਮਰਲੇ ਜਗ੍ਹਾ ਸੀ, ਇਸ ਐਡੀਸ਼ਨਲ ਜਿਹੜੀ ਸੀ, ਇਹ ਦੀਸ਼ੋ ਨਾਂ ਦੀ ਸਮਗਲਰ ਆ, ਜਿਹਨੇ ਇੱਥੇ ਕਬਜ਼ਾ ਕੀਤਾ ਹੋਇਆ ਸੀ। ਇਸ ਦੀ ਜਿਹੜੀ ਐਡੀਸ਼ਨਲ ਜਗ੍ਹਾ ਹੈਗੀ ਆ, ਉਹਨੂੰ ਅਸੀਂ ਅੱਜ ਡਿਮੋਲਿਸ਼ ਕਰ ਦਿੱਤਾ ਗਿਆ ਤੇ ਜਿਹੜਾ ਕਮਰਾ ਸੀ, ਉਹ ਅਸੀਂ ਜਿਹੜਾ ਪੰਚਾਇਤ ਅਤੇ ਬੀਡੀਓ ਆਫਿਸ ਤੋਂ ਪੰਚਾਇਤ ਅਫਸਰ ਸਾਹਿਬ ਆਏ ਆ, ਉਹਨਾਂ ਦੇ ਹੈਂਡਓਵਰ ਕਰ ਦਿੱਤਾ ਗਿਆ।
ਠੀਕ ਹੈ ਸਰ, ਹੋਰ ਕਿੰਨੀ ਪ੍ਰਾਪਰਟੀ ਹੈਗੀ ਸਰ? ਹੋਰ ਵੀ ਇੱਥੇ ਕਾਫੀ ਵਧੀਆ ਕਬਜ਼ਦਾਰ ਹੈਗੇ ਆ, ਉਹਨਾਂ ਨੂੰ ਵੀ ਅਲਟੀਮੇਟਮ ਦਿੱਤਾ ਹੈਗਾ ਸਮਾਨ ਚੱਕਣ ਲਈ। ਕਿੰਨੀ ਸਾਰੀ ਪ੍ਰਾਪਰਟੀ ਸਰ ਹੈਗੀ ਆ?
ਜਿਹੜੀ ਇਹ ਪੰਚਾਇਤ ਵੱਲੋਂ ਜਿਹੜੀ ਨਜਾਇਜ਼ ਕਬਜ਼ਕਾਰ ਹੈਗੇ ਨੇ, ਉਹ ਬੀਡੀਓ ਆਫਿਸ ਵੱਲੋਂ ਜਾਂ ਡੀਡੀਪੀਓ ਸਾਹਿਬ ਵੱਲੋਂ ਜਿਹੜੇ ਹੁਕਮ ਕਾਮ ਆਉਣਗੇ, ਉੱਥੇ ਉਹਨਾਂ ਦੀ ਪੁਲਿਸ ਮਦਦ ਕਰਕੇ ਤੇ ਜਿਹੜੀ ਨਜਾਇਜ਼ ਉਸਾਰੀ ਕਿਤੇ ਵੀ ਕੀਤੀ ਹੋਈ, ਉਹਦੇ ਵਿੱਚ ਅਸੀਂ ਇਹਨਾਂ ਦਾ ਸਹਿਯੋਗ ਦੇਵਾਂਗੇ ਪੰਚਾਇਤ ਦਾ।
ਸਰ, ਇਸ ਲੇਡੀ ਦੇ ਕਿੰਨੇ ਕੁ ਪਰਚੇ ਸੀ?
ਇਹ ਲੇਡੀ ਜਿਹੜੀ ਸਮਗਲਰ ਹੈਗੀ ਹੈ ਤੇ ਤਿੰਨ ਐਫਆਈਆਰ ਲੌਜ ਨੇ। ਇਹ ਮੈਂ ਇੱਥੇ ਦੱਸਣਾ ਚਾਹੁੰਦਾ, ਇਹ ਤਿੰਨਾਂ ਚੀਜ਼ ਨੂੰ ਸਜ਼ਾ ਹੋਈ ਹੈ।
ਔਰ ਇਸ ਤੋਂ ਇਲਾਵਾ ਇਹਦੀ ਹੋਰ ਵੀ ਕਿਤੇ ਪ੍ਰਾਪਰਟੀ ਬਣਾਈ ਹੋਈ ਇਹਨੇ ਨਸ਼ਿਆਂ ਦੇ ਪੈਸੇ ਨਾਲ?
ਇਹਦੇ ਬਾਰੇ ਅਸੀਂ ਵੈਰੀਫਿਕੇਸ਼ਨ ਕਰ ਰਹੇ ਹਾਂ, ਇੱਥੇ ਲੋਕਲ ਨਹੀਂ ਹੈਗੀ, ਹੋ ਸਕਦਾ ਇਹਦੀ ਆਊਟ ਡਿਸਟ੍ਰਿਕਟ ਕਿਤੇ ਹੋਵੇ, ਉਹਦੀ ਵੈਰੀਫਿਕੇਸ਼ਨ ਤੋਂ ਬਾਅਦ ਤੁਹਾਨੂੰ ਦੱਸਾਂਗੇ।
ਸਰ, ਇੱਕ ਹੋਰ ਵੀ ਨਵਾਂ ਕੰਮ ਕੀਤਾ ਅੱਜ Phillaur ਪੁਲਿਸ ਨੇ ਕਿ ਜਿਹੜਾ ਬਣਿਆ ਬਣਾਇਆ ਰੂਮ ਹੈ, ਜਿੱਥੇ ਯਾਨੀ ਕਿ ਹੁਣ ਅੱਜ ਸਪੋਰਟਸ ਖੋਲ੍ਹਿਆ ਜਾਏਗਾ, ਬੱਚਿਆਂ ਦਾ ਜਿਮ ਖੋਲ੍ਹਿਆ ਜਾਏਗਾ, ਪੰਚਾਇਤ ਨੂੰ ਹੈਂਡਓਵਰ ਕਰਤਾ।
ਜੀ, ਇਹ ਜਿਹੜਾ ਕਮਰਾ ਹੈਗਾ ਕਰੀਬ 2 ਕੁ ਮਰਲੇ 'ਚ ਹੈਗਾ, ਖੁੱਲ੍ਹਾ ਕਮਰਾ ਹੈਗਾ। ਇਹ ਪੰਚਾਇਤ ਵੱਲੋਂ ਇੱਥੇ ਜਿਮ ਲਾ ਕੇ ਤੇ ਬੱਚਿਆਂ ਦੀ ਸਹੂਲਤ ਵਾਸਤੇ ਇੱਥੇ ਉਪਰਾਲਾ ਕੀਤਾ ਜਾਵੇਗਾ।